ਹਾਂ ਵੀ ਬਠਿੰਡੇ ਆਲਿਉ, ਜਿਹੜੇ ਕਿ ਵੋਟਾਂ ਦੇ ਨਤੀਜੇ ਸੀਗੇ ਕੱਲ੍ਹ ਆ ਗਏ ਆ ਤੇ ਤੁਹਾਨੂੰ ਪਤਾ ਹੀ ਆ ਬਠਿੰਡੇ ਤੋਂ ਬਾਈ ਲੱਖਾ ਸਿਧਾਣਾ, ਜਿਹਨੂੰ ਕਿ 84,000 ਦੇ ਲਗਭਗ ਵੋਟਾਂ ਪਈਆਂ। ਤੇ ਅੱਜ ਬਾਈ ਦੇ ਪਿੰਡ ਖੜ੍ਹੇ ਸੀਗੇ ਬੱਸ ਅੱਡੇ ਤੇ, ਸੋਚਿਆ ਬਾਈ ਨੂੰ ਮਿਲ ਕੇ ਆਈਏ, ਪਰ ਸੋਚਿਆ ਮਿਲੀਏ ਬਾਈ ਕਿਹੜੇ ਮੂੰਹ ਨਾਲ ਬਠਿੰਡੇ ਆਲਿਓ, ਜਿਹੜਾ ਕਿ ਲੱਖਾ ਸਿਧਾਣਾ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਦੀ ਆਵਾਜ਼ ਬੁਲੰਦ ਕਰਦਾ ਰਿਹਾ, ਮਜ਼ਲੂਮਾਂ ਨਾਲ ਖੜ੍ਹਦਾ ਰਿਹਾ, ਜਿਸ ਨਾਲ ਧੱਕਾ ਹੁੰਦਾ ਸੀਗਾ ਹਮੇਸ਼ਾ ਹੀ ਉਹਦਾ ਸਾਥ ਦਿੱਤਾ ਬਾਈ ਲੱਖੇ ਸਿਧਾਣੇ ਨੇ। ਪਾਣੀਆਂ ਦੀ ਗੱਲ ਕੀਤੀ, ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਵੱਧ ਰਹੇ ਪ੍ਰਵਾਸੀਆਂ ਦਾ ਉਹਦੀ ਗੱਲ ਕੀਤੀ, ਪੰਜਾਬ ਦੇ ਵਿੱਚ ਹੋ ਰਹੀ ਬੇਰੁਜ਼ਗਾਰ ਨੌਜਵਾਨ ਉਹਨਾਂ ਦੀ ਗੱਲ ਕੀਤੀ ਤੇ ਪੰਜਾਬ ਦੀਆਂ ਦੇ ਨੌਕਰੀਆਂ ਤੇ ਹੋ ਰਹੇ ਕਾਬਜ਼ ਬਾਹਰਲੀਆਂ ਸਟੇਟਾਂ ਤੋਂ ਆ ਕੇ ਨੌਜਵਾਨ, ਉਹਨਾਂ ਦੀ ਗੱਲ ਕੀਤੀ। ਪੰਜਾਬ ਦਿਨੋਂ ਦਿਨ ਖਾਲੀ ਹੋ ਰਿਹਾ, ਪ੍ਰਵਾਸ ਕਰ ਕਰ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ, ਉਹਦੀ ਗੱਲ ਕੀਤੀ। ਪੰਜਾਬ ਦੇ ਸੱਭਿਆਚਾਰ ਦੀ, ਪੰਜਾਬ ਦੇ ਇਤਿਹਾਸ ਦੀ ਤੇ ਹਮੇਸ਼ਾ ਹੀ ਪੰਜਾਬ ਦੀ ਗੱਲ ਕੀਤੀ। ਪਰ ਆਪਾਂ ਬਠਿੰਡੇ ਆਲਿਓ ਇਹਨਾਂ ਸਾਰੀਆਂ ਗੱਲਾਂ ਦਾ ਉਹਨੂੰ ਕੀ ਸਿਲਾ ਦਿੱਤਾ? ਮਿਹਣਾ ਲੈ ਲਿਆ ਆਪਾਂ ਵੀ ਪੰਜਾਬੀ, ਜਿਹੜਾ ਬੰਦਾ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਦੀ ਖਾਤਰ ਬੋਲਦਾ ਰਿਹਾ, ਨਿਧੜਕ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਆਵਾਜ਼ ਬੁਲੰਦ ਕਰਦਾ ਰਿਹਾ, ਆਪਾਂ ਉਹਨੂੰ ਹਰਾ ਕੇ ਕਈ ਮੇਰੇ ਵੀਰ ਕਮੈਂਟ ਕਰਦੇ ਆ, ਬਾਈ ਵੇਖ ਲਿਆ, ਜਿੱਤ ਗਿਆ, ਆਹ ਹੋ ਗਿਆ, ਉਹ ਹੋ ਗਿਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬਠਿੰਡੇ ਆਲਿਓ, ਹੋ ਸਕਦਾ ਇਸ ਤੋਂ ਬਾਅਦ ਕਿਸੇ ਨੇ ਤੁਹਾਡੇ ਹੱਕਾਂ ਦੀ ਗੱਲ, ਪੰਜਾਬ ਦੀ ਗੱਲ ਨਾ ਕਰੇ, ਕਿਉਂਕਿ ਤੁਸੀਂ ਉਹ ਲੋਕ ਆ ਜਿਹੜੇ ਕਿ ਤੁਹਾਡੇ ਹੱਕਾਂ ਦੀ, ਪੰਜਾਬ ਦੀ ਗੱਲ ਕਰਦਾ ਜਾਂ ਤੁਹਾਡੇ ਪਾਣੀਆਂ ਦੀ ਗੱਲ ਕਰਦਾ, ਬੋਲੀਆਂ ਦੀ ਗੱਲ ਕਰਦਾ, ਉਹਦੇ ਨਾਲ ਨਹੀਂ ਖੜ੍ਹਦੇ। ਇਸ ਲਈ ਖਡੂਰ ਸਾਹਿਬ ਵਾਲਿਆਂ ਤੇ ਮਿਹਣਾ ਲਾਤਾ। ਬਠਿੰਡੇ ਆਲਿਓ, ਤੁਹਾਡਾ ਇਹ ਮਿਹਣਾ ਰਹਿ ਗਿਆ, ਹੁਣ ਐਮਐਲਏ 'ਚ ਦੇਖਦੇ ਆਂ।